ਜੀ ਸਾਢੇ ਕੁ ਨੌ ਵਜੇ ਦੀ ਤਕਰੀਬਨ ਗੱਲ ਆ। ਇਹਨਾਂ ਦਾ ਜ਼ਮੀਨ ਦਾ ਜੀ ਕੋਈ ਸ- ਸ- ਮਸਤਾਕੇ ਖਾਤੇ ਦੇ ਵਿੱਚੋਂ ਰੌਲਾ ਸੀਗਾ। ਇਹ ਬਹਾਦਰ ਸਿੰਘ ਜੀ ਖਾਲ ਨਹੀਂ ਸੀ ਉਹਨਾਂ ਨੂੰ ਲੰਘਾਉਣ ਦੇ ਰਹੇ ਤੇ ਇਹਨਾਂ ਨੇ ਇਹ ਅੱਜ ਜੋ ਖਾਲ ਚੱਲਦਾ ਸੀ ਉਹਦੇ ਵਿੱਚ ਮਿੱਟੀ ਪਾ ਰਹੇ ਸੀਗੇ ਵੀ ਖਾਲ ਬੰਦ ਕਰ ਦਈਏ ਵੀ ਨਵਦੀਪ ਸਿੰਘ ਦੇ ਖੇਤ ਨੂੰ ਪਾਣੀ ਨਾ ਜਾਵੇ। ਤੇ ਅਸੀਂ ਖੇਤ ਗਏ ਸੀ ਜੀ ਗੇੜਾ ਮਾਰਨ ਤੇ ਉੱਥੇ ਇਹਨਾਂ ਨੇ ਧੱਕਾ ਮੁੱਕੀ ਕੀਤੀ ਇਹਨਾਂ ਦੇ ਨਾਲ ਤੇ ਜੀ ਇਹਨਾਂ ਨੇ ਫਿਰ ਅਮ, ਇਹਨਾਂ ਦੀ ਪਤਨੀ ਨੇ ਕਿਹਾ ਵਾ ਵੀ ਅੱਜ ਇਹਨੂੰ ਸੁੱਕਾ ਨਹੀਂ ਜਾਣ ਦੇਣਾ ਹੈਗਾ, ਵੀ ਇਹਦੇ ਅੱਜ ਇਹਦਾ ਕੰਮ ਚੱਕ ਦੀ, ਤਾਂ ਬਹਾਦਰ ਸਿੰਘ ਨੇ ਜੀ ਫਾਇਰ ਮਾਰਨੇ ਸਟਾਰਟ ਕਰਤੀ।
ਅਹ ਬਹਾਦਰ ਸਿੰਘ ਦੀ ਪਤਨੀ ਨਾਲ ਸੀ ਉਹਨਾਂ?
ਹਾਂਜੀ, ਜੋਗਿੰਦਰ ਕੌਰ ਨਾਲ ਸੀ ਜੀ ਉਹ ਇਹਨਾਂ ਦੇ।
ਤੇ ਹੁਣ ਜਿਹੜਾ ਦੋਸ਼ੀ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ?
ਪਤਾ ਨਹੀਂ ਜੀ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ। ਮੈਂ ਉਹਨਾਂ ਟਾਈਮ ਆਪਣੇ ਹਸਬੰਡ ਦਾ ਸੰਸਕਾਰ ਨਹੀਂ ਹੋਣਾ ਚਾਹੀਦਾ, ਹੋਣ ਨਹੀਂ ਦੇਣਾ ਹੈਗਾ। ਇਹਨਾਂ ਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਇਹਨਾਂ ਦੋਨਾਂ ਜੀਆਂ ਨੂੰ ਅਰੈਸਟ ਕੀਤਾ ਜਾਵੇ। ਜੋ ਸਜ਼ਾ ਦੀ ਮੰਗ ਆ, ਮੇਰੇ ਬੱਚੇ ਛੋਟੇ ਆ।
ਜਿੰਨੀ ਦੇਰ ਤੱਕ ਉਹਨਾਂ ਨੂੰ ਅਰੈਸਟ ਨਹੀਂ ਕਰਦੇ, ਉਨੀ ਦੇਰ ਨਵਦੀਪ ਸਿੰਘ ਦਾ ਸੰਸਕਾਰ ਨਹੀਂ ਕਰਨਾ।